ਹਾਂਜੀ, ਅੱਜ ਅਸੀਂ ਬਣਾਵਾਂਗੇ turai ki sabji। ਇਹ ਅਸੀਂ ਛਿੱਲ ਕੇ ਬਰੀਕ ਬਰੀਕ ਕੱਟ ਲਈਆਂ ਨੇ। ਇਹਨੂੰ ਅਸੀਂ ਛਿੱਲ ਕੇ, ਕੱਟ ਕੇ ਵਾਸ਼ ਕਰ ਲਿਆ ਹੋਇਆ। ਹੁਣ ਅਸੀਂ ਲਵਾਂਗੇ ਕੜਾਈ। ਕੜਾਈ ਵਿੱਚ ਪਾਵਾਂਗੇ ਅਸੀਂ ਸਰਸੋਂ ਦਾ ਤੇਲ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਤੇਲ ਗਰਮ ਹੋਣ ਤੋਂ ਬਾਅਦ ਅਸੀਂ ਪਾਵਾਂਗੇ ਜੀਰਾ। 1 ਚਮਚ ਜੀਰਾ ਪਾਇਆ ਹੈ ਅਸੀਂ। ਹੁਣ ਅਸੀਂ ਪਾਵਾਂਗੇ ਅਦਰਕ ਲਸਣ ਦਾ ਪੇਸਟ, ਜੋ ਅਸੀਂ ਚੌਪ ਕਰ ਲਿਆ ਸੀਗਾ। ਇਹਨੂੰ ਅਸੀਂ ਗੋਲਡਨ ਬਰਾਊਨ ਕਰ ਲਾਂਗੇ। ਇਸ ਤੋਂ ਬਾਅਦ ਅਸੀਂ ਪਾਵਾਂਗੇ ਚੌਪ ਕੀਤੇ ਹੋਏ ਪਿਆਜ਼। ਇੱਥੇ ਅਸੀਂ 3 ਪਿਆਜ਼ ਛੋਟੇ ਛੋਟੇ ਅਸੀਂ ਕੱਟ ਲਏ ਨੇ, ਉਹਨੂੰ ਅਸੀਂ ਹੁਣ ਐਡ ਕਰ ਦਾਂਗੇ। ਹੁਣ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ, ਫਿਰ ਅਸੀਂ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ ਚੰਗੀ ਤਰ੍ਹਾਂ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਪਿਆਜ਼ਾਂ ਨੂੰ ਗੋਲਡਨ ਬਰਾਊਨ ਕਰਾਂਗੇ। ਪਿਆਜ਼ ਸਾਡੇ ਗੋਲਡਨ ਬਰਾਊਨ ਹੋ ਗਏ ਨੇ, ਚੰਗੀ ਤਰ੍ਹਾਂ ਪਿਆਜ਼ ਭੁੱਜ ਗਏ ਨੇ। ਹੁਣ ਇੱਥੇ ਅਸੀਂ ਪਾਵਾਂਗੇ ਇਹਦੇ ਵਿੱਚ ਟਮਾਟਰ ਪਿਊਰੀ। 2 ਟਮਾਟਰ ਅਸੀਂ ਲਏ ਸੀਗੇ, ਇਹਦੀ ਅਸੀਂ ਪਿਊਰੀ ਬਣਾ ਲਈ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਅਸੀਂ 2 ਮਿੰਟ ਤੱਕ ਕੁੱਕ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ।
ਹੁਣ ਅਸੀਂ ਪਾਵਾਂਗੇ ਨਮਕ ਸਵਾਦ ਅਨੁਸਾਰ, ਗਰਮ ਮਸਾਲਾ 1 ਚਮਚ, ਥੋੜ੍ਹੀ ਅਸੀਂ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਲਾਲ ਮਿਰਚ, 1 ਚਮਚ ਹਲਦੀ ਪਾਵਾਂਗੇ, 1 ਚਮਚ ਅਸੀਂ ਦੇਗੀ ਮਿਰਚ ਪਾਈ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਸਾਲੇ ਚੰਗੀ ਤਰ੍ਹਾਂ ਅਸੀਂ ਕੰਬਾਈਨ ਕਰ ਲਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਮਸਾਲੇ ਚੰਗੀ ਤਰ੍ਹਾਂ ਰੋਸਟ ਹੋ ਜਾਣ। ਇੱਥੇ ਪਰ ਅਸੀਂ ਲਈ ਹੈ 1 ਕੱਪ ਮਲਾਈ, ਫੁੱਲ ਫੈਟ ਅਸੀਂ ਮਲਾਈ ਲਈ ਹੈ। ਇਹ ਤੁਸੀਂ ਕੋਈ ਵੀ ਮਲਾਈ ਲੈ ਸਕਦੇ ਹੋ। ਘਰ ਵਿੱਚ ਅਸੀਂ ਨਾਰਮਲ ਦੁੱਧ ਤੋਂ ਮਲਾਈ ਉਤਾਰਦੇ ਹਾਂ, ਅਸੀਂ ਉਹੀ ਪਾਈ ਹੋਈ ਹੈ। ਇਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਏਗਾ। ਹੁਣ ਅਸੀਂ ਇਹਨੂੰ 2 ਮਿੰਟ ਤੱਕ ਕੁੱਕ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਤੋਰੀਆਂ ਐਡ ਕਰ ਲਾਂਗੇ, ਜੋ ਅਸੀਂ ਚੌਪ ਕੀਤੀਆਂ ਹੋਈਆਂ ਸੀ। ਤਾਂ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ।
ਮਸਾਲੇ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਮੈਂ ਇੱਥੇ 2 ਕੱਪ ਪਾਣੀ ਲਿਆ ਹੈ। ਪਾਣੀ ਅਸੀਂ ਬਹੁਤ ਥੋੜ੍ਹਾ ਐਡ ਕਰਾਂਗੇ ਕਿਉਂਕਿ ਤੋਰੀਆਂ ਵੀ ਪਾਣੀ ਛੱਡਣਗੀਆਂ, ਇਸ ਲਈ ਪਾਣੀ ਅਸੀਂ ਥੋੜ੍ਹਾ ਐਡ ਕਰਾਂਗੇ। ਅਸੀਂ ਬਿਲਕੁਲ ਡਰਾਈ ਤੋਰੀ ਨਹੀਂ ਬਣਾਵਾਂਗੇ, ਥੋੜ੍ਹੀ ਰਸਮਿਸੀ ਬਣਾਵਾਂਗੇ, ਇਸ ਲਈ ਅਸੀਂ 2 ਕੱਪ ਪਾਣੀ ਐਡ ਕੀਤਾ ਹੈ। ਹੁਣ ਅਸੀਂ ਇਹਨੂੰ 10 ਮਿੰਟ ਤੱਕ ਕੁੱਕ ਕਰਨ ਤੱਕ ਛੱਡ ਦਾਂਗੇ। ਅਸੀਂ ਇਹਨੂੰ ਵਿੱਚ ਵਿੱਚ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ। ਤੋਰੀਆਂ ਬਹੁਤ ਘੱਟ ਟਾਈਮ ਵਿੱਚ ਕੁੱਕ ਹੋ ਜਾਂਦੀਆਂ। ਇਹਦਾ ਅਸੀਂ ਜਿੰਨਾ ਪਾਣੀ ਅਸੀਂ ਇਹਦੇ ਵਿੱਚ ਐਡ ਕੀਤਾ ਸੀ, ਉਹਨੂੰ ਅਸੀਂ ਚੰਗੀ ਤਰ੍ਹਾਂ ਸੋਕ ਕਰ ਲਾਂਗੇ ਤੇ ਸਾਡੀਆਂ ਬਹੁਤ ਹੀ ਸਵਾਦਿਸ਼ਟ ਤੋਰੀਆਂ ਤਿਆਰ ਨੇ। 10 ਮਿੰਟ ਤੱਕ ਅਸੀਂ ਕੁੱਕ ਕੀਤੀਆਂ ਸੀ ਐਂਡ ਸਾਡੀਆਂ ਹੁਣ ਤੋਰੀਆਂ ਬਿਲਕੁਲ ਰੈਡੀ ਨੇ। ਤੁਸੀਂ ਇਹਦੇ ਉੱਪਰ ਮੱਖਣ, ਮਲਾਈ ਕੁਛ ਵੀ ਐਡ ਕਰਕੇ ਅਸੀਂ ਇਹਨੂੰ ਰੋਟੀ ਦੇ ਨਾਲ ਲੈ ਸਕਦੇ ਹਾਂ। ਇਹ ਬਹੁਤ ਸਵਾਦ ਬਣਦੀਆਂ ਨੇ, ਤੁਸੀਂ ਜ਼ਰੂਰ ਟਰਾਈ ਕਰਿਓ। Thank you. ਬਾਕੀ ਤੁਸੀਂ ਵੀਡੀਓ ਨੂੰ ਲਾਈਕ, subscribe ਐਂਡ ਸ਼ੇਅਰ ਕਰੋ।